ਇੱਧਰ ਵੇਖਿਓ ਸਾਹਮਣੇ।
The Honorable Chief Guest of the day, Sardar Sarabjit Singh Sandhu ji, Honorable Sarpanch Sahiban Sardar of the village Madar Kalan Sardar Baljit Singh ji, and other colleagues, Panchayat members, we are warmly welcome to in our institution. We have.
ਠੀਕ ਹੈ ਜੀ, ਪਚਾਨਵੇਂ ਚੁਰਾਨਵੇਂ ਪੁਆਇੰਟ ਸੋਲਾਂ ਪਰਸੈਂਟ। ਅੱਗੇ ਫਸਟ ਪੋਜੀਸ਼ਨ ਹਾਸਲ ਕੀਤੀ ਹੈ ਜੀ ਨਵਜੋਤ ਕੌਰ, ਪੰਜ ਸੌ ਤਿਰਾਸੀ ਨੰਬਰ, ਇਕਾਨਵੇਂ ਪੁਆਇੰਟ ਸੋਲਾਂ ਪਰਸੈਂਟ। ਤਿਆਰ ਹੈ ਜੋ ਸੈਕੰਡ ਮੰਗਣੀ ਹੈ।
ਇਹ ਸਾਹਮਣੇ ਵੇਖਿਓ।
ਸਿੰਘ, ਪੰਜ ਸੌ ਅੜਤਾਲੀ ਨੰਬਰ, ਇਕਾਨਵੇਂ ਪੁਆਇੰਟ ਛੱਤੀ ਪਰਸੈਂਟ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਕਿਸਾਨਾ ਦੇ ਸਵਾਲਾੰ ਦੇ ਜਵਾਬ ਨਾ ਦੇ ਸੱਕਿਆ ਚੈਅਰਮੈਨ ਸੰਧੂ। ਪਿੰਡ ਮਰਾੜ ਕਲਾਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਹਾਈ ਸਕੂਲ ਦੀ ਕਰੀਬ ਹਜ਼ਾਰ ਫੁੱਟ ਕੀਤੀ ਚਾਰ ਦੀਵਾਰੀ ਉਪਰੰਤ ਕੀਤਾ ਉਦਘਾਟਨ। ਪ੍ਰਾਇਮਰੀ ਸਕੂਲ ਵਿੱਚ ਖੇਡ ਗਰਾਊਂਡ ਦਾ ਵੀ ਕੀਤਾ ਗਿਆ ਉਦਘਾਟਨ। ਥਾਣਾ ਬਰੀਵਾਲਾ ਦੀ ਪੁਲਿਸ ਵੱਲੋਂ ਸੁਰੱਖਿਆ ਦੇ ਕੀਤੇ ਗਏ ਪੁਖਤਾ ਪ੍ਰਬੰਧ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਮਾਰਕੀਟ ਕਮੇਟੀ ਦੇ ਚੈਅਰਮੈਨ ਸਰਜੀਤ ਸਿੰਘ ਸੰਧੂ ਵੱਲੋਂ ਵਿਧਾਇਕ ਕਾਕਾ ਬਰਾੜ ਐਮਐਲਏ ਦੇ ਰੁਝੇਵਿਆਂ ਵਿੱਚ ਹੋਣ ਕਰਕੇ ਉਹਨਾਂ ਦੀ ਜਗ੍ਹਾ ਦੀ ਜ਼ਿੰਮੇਵਾਰੀ ਨੂੰ ਸੰਭਾਲਦਿਆਂ ਪਿੰਡ ਬਰੀਵਾਲਾ, ਮਰਾੜ ਕਲਾਂ, ਹਰਾਜ ਅਤੇ ਕੋਟਲੀ ਸੰਗਰ ਆਦਿ ਪਿੰਡਾਂ ਵਿੱਚ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਤਹਿਤ ਸਕੂਲਾਂ ਵਿੱਚ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਦੂਸਰੇ ਪਾਸੇ ਪਿੰਡ ਮਰਾੜ ਕਲਾਂ ਵਿਖੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਅਤੇ ਵਰਕਰਾਂ ਵੱਲੋਂ ਖਨੌਰੀ ਬਾਰਡਰ ਤੇ ਪੰਜਾਬ ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ ਦੇ ਕਾਨੂੰਨਾਂ ਵਿਰੁੱਧ ਧਰਨਾ ਦੇ ਰਹੇ ਕਿਸਾਨਾਂ ਦੀ ਲੁੱਟ ਖਸੁੱਟ ਅਤੇ ਪੰਜਾਬ ਪੁਲਿਸ ਵੱਲੋਂ ਲਾਠੀ ਚਾਰਜ ਅਤੇ ਬੁਰੀ ਤਰ੍ਹਾਂ ਮਾਰ ਕੁਟਾਈ ਕੀਤੇ ਜਾਣ ਦੇ ਰੋਸ ਵਜੋਂ ਉਕਤ ਗੱਲਾਂ ਦੇ ਜਵਾਬ ਸਵਾਲ ਜਵਾਬ ਕਰਨ ਲਈ ਚੈਅਰਮੈਨ ਸੰਧੂ ਨੂੰ ਘੇਰਿਆ ਗਿਆ। ਇਸ ਸਮੇਂ ਕਿਸਾਨਾਂ ਵੱਲੋਂ ਕੀਤੇ ਗਏ ਸਵਾਲਾਂ ਦੇ ਚੈਅਰਮੈਨ ਵੱਲੋਂ ਤਸੱਲੀ ਬਖਸ਼ ਜਵਾਬ ਵੀ ਨਹੀਂ ਦਿੱਤੇ ਗਏ। ਦੂਸਰੇ ਪਾਸੇ ਮਾਰਕੀਟ ਕਮੇਟੀ ਸ਼੍ਰੀ ਮੁਕਤਸਰ ਸਾਹਿਬ ਦੇ ਚੈਅਰਮੈਨ ਵੱਲੋਂ ਪੱਤਰਕਾਰਾਂ ਵੱਲੋਂ ਕੁਝ ਸਵਾਲਾਂ ਦੇ ਜਵਾਬ ਪੁੱਛਣ ਲਈ ਕਹਿਣ ਦੇ ਬਾਵਜੂਦ ਵੀ ਚੈਅਰਮੈਨ ਵੱਲੋਂ ਦੂਰੀ ਬਣਾਈ ਰੱਖੀ। ਦੂਸਰੇ ਪਾਸੇ ਸਕੂਲਾਂ ਦੇ ਸ- ਸਕੂਲਾਂ ਦੇ ਸਟਾਫ ਵੱਲੋਂ ਸਖਤ ਮਿਹਨਤ ਕਰਕੇ ਬੱਚਿਆਂ ਨੂੰ ਚੰਗੀਆਂ ਮੱਲਾਂ ਮਾਰਨ ਵਾਲੇ ਬੱਚਿਆਂ ਨੂੰ ਚੈਅਰਮੈਨ ਅਤੇ ਸਕੂਲ ਸਟਾਫ ਵੱਲੋਂ ਸਨਮਾਨਿਤ ਕੀਤਾ ਗਿਆ। ਮੰਡੀ ਬਦੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਅਸੀਂ ਤੁਹਾਡੇ ਪਨੀਰੀ ਪੱਟ ਕੇ ਲਿਆਏ ਸਾਂ, ਬਹੁਤ ਪੁਰਾਣੀ ਗੱਲ ਆ, ਅਠਾਸੀ ਸਤਾਸੀ।
ਬਿਲਕੁਲ, ਸਾਨੂੰ ਦਿਓ ਜਿੱਥੇ ਤੱਕ ਸਾਡੀ ਆ, ਤੁਹਾਡੇ ਵਰਗੇ ਅਸੀਂ ਆ ਬਾਈ।
ਚੈਅਰਮੈਨ ਸਾਹਿਬ ਜੀ, ਲੜਾਈ ਸੀਗੀ ਆਪਣੀ ਐਮਐਸਪੀ ਸੈਂਟਰ ਸਰਕਾਰ ਨਾਲ ਸੀ, ਸਰਕਾਰ ਝੁਕਾ ਲਈ ਸੀ, ਟੇਬਲ ਤੇ ਆ ਗਈ। ਪੰਜਾਬ ਸਰਕਾਰ ਨੇ ਸਾਡੇ ਨਾਲ ਉੱਨੀ ਤਰੀਕ ਦੀ ਮੀਟਿੰਗ ਦੇ ਵਿੱਚ ਕੀ ਕੀਤਾ, ਉਹ ਤੁਹਾਨੂੰ ਸਾਰੀ ਗੱਲ ਦਾ ਪਾ ਭਲੀ ਭਾਂਤ ਪਤਾ ਕਿ ਮੀਟਿੰਗ ਤੇ ਸੱਦ ਕੇ ਸਾਡੇ ਕਾਕਾ ਸਿੰਘ ਕੋਟਲਾ ਦੇ ਜਨਰਲ ਸੈਕਟਰੀ ਨੇ ਆਪਣੇ ਗੁਰਮੀਤ ਸਿੰਘ ਖੁੱਡੀਆਂ ਨੂੰ ਪੁੱਛਿਆ ਵੀ ਤੁਸੀਂ ਇੰਨੀ ਫੋਰਸ ਕਾਹਦੇ ਵਾਸਤੇ ਲਾਈ ਹੈ? ਉਹਦਿਆਂ ਨੇ ਨਹੀਂ ਕਿ ਅਸੀਂ ਤਾਂ ਨਸ਼ਿਆਂ ਦੀ ਖਾਤਰ ਫੋਰਸ ਲਾਈ ਹੈ। ਤੇ ਸ਼ਾਮ ਨੂੰ ਸਾਡੇ ਨਾਲ ਸੱਤ ਵਜੇ ਸਾਡਾ ਹਾਊਸ ਸਭ ਕੁਝ ਤੁਹਾਨੂੰ ਪਤਾ ਵੇਖਿਆ, ਅਸੀਂ ਅੱਖੀਂ ਵੇਖਿਆ ਆਪਦਾ, ਨਾਭੇ ਜੇਲ੍ਹ 'ਚ ਵੀ ਰਹਿ ਕੇ ਆਏ। ਜੇ ਆਹੀ ਐਮਐਸਪੀ ਦਾ ਗਰੰਟੀ ਕਾਨੂੰਨ ਹੋਵੇ ਤੇ ਜਿਹੜੇ ਮ- ਜਿਹੜੀ ਫਸਲ ਬੀਜੀ ਉਹ ਆਪਾਂ ਨੂੰ ਐਂ ਤਾਂ ਪਤਾ ਹੋਣਾ ਵੀ ਇਸ ਰੇਟ ਸਾਡੀ ਚੱਕੀ ਜਾਣੀ ਹੈ।
ਉਹ ਤਾਂ ਜੀ ਹੁਣ ਹੁਣ ਵੇਖੋ, ਜੇ ਆਪਾਂ ਉਦੋਂ ਆਪਣਾ ਸਰਕਾਰ ਸੋਚੋ ਕੀ ਜ਼ਰੂਰੀ ਆ ਪਹਿਲਾਂ, ਉਦੋਂ ਆਪਾਂ ਥੋੜਾ ਜਿਹਾ ਹੋਰ ਅੜੇ ਰਹਿੰਦੇ ਤੇ ਉਦੋਂ ਕੰਮ ਆਪਣਾ ਸਿਰੇ ਲੱਗ ਜਾਂਦਾ, ਕਿ ਲੋਕਾਂ ਦਾ ਸਹਿਯੋਗ ਵੀ ਬਹੁਤ ਜ਼ਿਆਦਾ ਸੀ ਲੱਖ ਰੁਪਏ ਰੇਟ।
ਹੁਣ ਵੀ ਸਰਕਾਰ ਟੇਬਲ ਤੇ ਆ ਗਈ ਸੀਗੀ ਜੀ, ਹੁਣ ਵੀ ਸਰਕਾਰ ਟੇਬਲ ਤੇ ਆ ਗਈ ਸੀ। ਉੱਨੀ ਤਰੀਕ ਤੋਂ ਬਾਅਦ ਜਦੋਂ ਮੋਰਚਾ ਚੱਕਿਆ ਗਿਆ, ਉਸ ਤੋਂ ਬਾਅਦ ਦੱਸੋ ਕਿਹੜੀ ਮੀਟਿੰਗ ਹੋਈ ਹੈ?
ਨਹੀਂ, ਹੁਣ ਹੁਣ ਵੀ ਕੰਮ ਸਿਰੇ ਤੇ ਆ ਗਿਆ ਸੀ।
ਕਰ ਲਈ ਬੱਚੇ ਨਾ ਵਾ- ਵਾਕਿਆ ਧੁੱਪੇ ਖੜੇ ਸਾਰੇ, ਜੇ ਅੱਜ ਦਸ ਮਿੰਟ ਕਿਤੇ ਫੇਰ ਫੇਰ ਨਹੀਂ, ਧੰਨਵਾਦ ਹੈ ਤੁਹਾਡੀ ਜਾਣਕਾਰੀ ਜ਼ਰੂਰ
ਚਲੋ ਠੀਕ ਹੈ, ਕੋਈ ਨਹੀਂ। ਹਾਂ, ਸਾਡਾ ਉਹ ਜਿਹੜਾ ਸਮਾਨ ਚੋਰੀ ਉਹ ਮੰਗਵਾ ਦਿਓ।
ਮਾੜਾ ਸਮਾਨ ਦਾ ਕਰੋ ਗੌਰ ਜੀ।
ਇਹ ਨਾ ਸਮਾਨ ਨਹੀਂ ਆਈ, ਅਸੀਂ ਤਾਂ ਫਿਰ ਨਹੀਂ ਕਿਸੇ ਨੂੰ ਵੜਨ ਦੇਣਾ ਇੱਥੇ ਫਿਰ ਤੁਸੀਂ ਆਖੋਗੇ।